ਹਾਂਜੀ ਸਰ।
ਸਾਡੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਪਟਿਆਲਾ ਪੁਲਿਸ ਨੇ ਮਾੜੇ ਅਨਸਰਾਂ ਖਿਲਾਫ ਇੱਕ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਏਐਸਆਈ ਮਸ਼ਹੂਰ ਸਿੰਘ ਪੀਐਸ ਕੋਤਵਾਲੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ 24 ਤਰੀਕ ਨੂੰ ਇੱਕ ਲੜਕੀ ਦਾ ਫੋਨ ਜਿਹੜਾ ਕਿ ਸ਼ੀਸ਼ ਮਹਿਲ ਤੋਂ ਖੋਹਿਆ ਗਿਆ ਸੀ। ਜਿਨ੍ਹਾਂ ਅਪਰਾਧੀਆਂ ਨੇ ਫੋਨ ਖੋਹਿਆ ਸੀ, ਉਹ ਚੋਰੀ ਦੇ ਮੋਟਰਸਾਈਕਲ ਉੱਤੇ ਸ਼ੀਸ਼ ਮਹਿਲ ਦੇ ਨੇੜੇ ਤੇੜੇ ਫਿਰ ਰਹੇ ਆ ਤੇ ਦੁਬਾਰੇ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਆ, ਜਿਹਦੇ ਤਹਿਤ ਅਸੀਂ ਨਾਕਾ ਲਾ ਕੇ ਤਿੰਨੇ ਅਕਿਊਜ਼ਡ ਨੂੰ ਰਾਉਂਡ ਅਪ ਕੀਤਾ ਤੇ ਹੁਣ ਤੱਕ ਉਹਨਾਂ ਦੇ ਕੋਲੋਂ ਸਾਨੂੰ 6 ਸਨੈਚਡ ਫੋਨਸ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋ ਚੁੱਕਾ ਹੈ।
ਕਿੱਥੋਂ ਰਹਿਣ ਵਾਲੇ, ਹੁਣ ਤੱਕ ਟੋਟਲ ਕਿੰਨੇ ਪਹਿਲੇ ਵੀ ਪਰਚੇ ਵਗੈਰਾ ਹੋਏ ਨੇ?
ਹਾਂਜੀ, ਇਹ ਤਿੰਨੇ ਅਕਿਊਜ਼ਡ ਨੇਮਲੀ ਪ੍ਰਦੀਪ ਕੁਮਾਰ, ਰਵੀਨਾਥ ਤੇ ਰਮਨ, ਇਹ ਜਿਹੜੇ ਕਿ ਗਿਆਨ ਕਲੋਨੀ ਸੂਲਰ ਹੈ, ਪੀਐਸ ਸਿਵਲ ਲਾਈਨ, ਉੱਥੇ ਦੇ ਰਹਿਣ ਵਾਲੇ ਜੀ। ਤੇ ਇਹਨਾਂ ਦੇ ਖਿਲਾਫ ਪਹਿਲਾਂ ਤੋਂ ਮਲਟੀਪਲ ਚੋਰੀ ਤੇ ਸਨੈਚਿੰਗ ਦੇ ਮੁਕੱਦਮੇ ਆਲਰੇਡੀ ਦਰਜ।
ਕਿੰਨੀ ਕਿੰਨੀ ਉਮਰ ਨੇ, ਇਕੱਠੇ ਕਿਵੇਂ ਹੋਏ ਤਿੰਨੋਂ ਦੋਸਤ ਲੱਗਦੇ ਆ?
ਤਕਰੀਬਨ 25 ਸਾਲ ਦੀ ਉਮਰ ਹੈ ਜੀ। ਇਹ ਮਤਲਬ ਕਿ ਅਪਰਾਧੀ ਬਿਰਤੀ ਦੇ ਲੋਕ ਨੇ ਤੇ ਪਹਿਲਾਂ ਤੋਂ ਇਕੱਠੇ ਰਹਿ ਰਹੇ, ਇੱਕੇ ਇਲਾਕੇ ਦੇ ਵਿੱਚ ਰਹਿਣ ਕਰਕੇ ਇਕੱਠੇ ਰਹਿ ਰਹੇ।
ਕਾਰਨ ਕੀ ਸੀ? ਨਸ਼ਾ ਨੁਸ਼ਾ ਕਰਦੇ ਸੀ, ਕਿਉਂ ਚੋਰੀ ਕਰਦੇ ਸੀ?
ਇਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਜੀ। ਫਿਲਹਾਲ ਦੀ ਘੜੀ ਐਪਰੀਹੈਂਡ ਕਰਕੇ ਅਰੈਸਟ ਪਾ ਲਈ ਗਈ ਇਹਨਾਂ ਦੀ।
ਤਿੰਨਾਂ ਦੇ ਪਰਚੇ ਹੋਣੇ? ਤਿੰਨਾਂ ਦੇ ਪਰਚੇ?
ਹਾਂਜੀ, ਤਿੰਨਾਂ ਦੇ ਉੱਤੇ ਪਰਚੇ।
ਸਰ, ਇਹ ਫੋਨ ਵੇਚਦੇ ਸੀਗੇ ਕੀ ਹੈ?
ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਹਦੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਰਿਮਾਂਡ ਤੇ ਜੀ।
ਕਿੰਨੇ ਦਿਨ ਮੈਡਮ?
ਇਹ 2 ਦਿਨ ਦਾ ਰਿਮਾਂਡ ਮਿਲਿਆ ਜੀ।